ਭਾਗ ਤੇਰਾ ਭੰਡਾਰੀ, ਬੜੇ ਵੱਡੇ ਭਾਗ ਨੇ। ਸਾਨੂੰ ਮਨੁੱਖਾ ਜਨਮ ਮਿਲਿਆ ਤੇ ਇਸ ਮਨੁੱਖੇ ਜਨਮ ਨੂੰ ਅਸੀਂ ਵਰਤਣਾ ਹੈ। ਜਿਵੇਂ ਅਸੀਂ ਆਨੰਦ ਲੈਣਾ ਸਰੀਰ ਦਾ, ਸਾਨੂੰ ਸਰੀਰ ਮਿਲਿਆ, ਦੇਖਣ ਨੂੰ ਅੱਖਾਂ ਮਿਲੀਆਂ। ਮਹਾਰਾਜ ਕਹਿੰਦੇ ਅੱਖੀਂ ਦੇਖ ਨਾ ਰੱਜੀਆਂ, ਕੰਨ ਹੈ ਜਿਹੜੇ ਉਹ ਸੁਣ ਕੇ ਨਹੀਂ ਰੱਜਦੇ ਤੇ ਅੱਖਾਂ ਵੇਖ ਕੇ ਨਹੀਂ ਰੱਜਦੀਆਂ, ਪੈਰ ਤੁਰ ਤੁਰ ਕੇ ਨਹੀਂ ਰੱਜਦੇ, ਹੱਥਾਂ ਨਾਲ ਕੰਮ ਕਰਦੇ ਆ, ਰਸਨਾ ਦੇ ਨਾਲ ਬੋਲਦੇ ਆ। ਸਤਿਗੁਰੂ ਪਾਤਸ਼ਾਹ ਕਹਿੰਦੇ ਵੀ ਇਹਨਾਂ ਚੀਜ਼ਾਂ ਤੋਂ ਗਿਆਨ ਲੈ। ਜਦੋਂ ਤੂੰ ਇਹਨਾਂ ਤੋਂ ਗਿਆਨ ਲੈ ਲਿਆ, ਤੇਰਾ ਸਾਰੇ ਦਾ ਸਾਰਾ ਤੇਰਾ ਜਨਮ ਪਦਾਰਥ ਹੈ ਜਿਹੜਾ ਉਹ ਸੋਹਣਾ ਤੇ ਸੁਚੱਜਾ ਮਿਲੇਗਾ। ਮਹਾਰਾਜ ਕਹਿੰਦੇ ਭਈ ਪ੍ਰਾਪਤ ਮਾਨੁਖ ਦੇਵਰੀਆ, ਗੋਬਿੰਦ ਮਿਲਨ ਕੀ ਇਹੋ ਤੇਰੀ ਬਰੀਆ। ਗੋਬਿੰਦ ਨੂੰ ਮਿਲਣ ਦੀ ਵਾਰੀ ਹੈ ਤੇ ਪਿਆਰਿਓ ਫਿਰ ਆਪਾਂ ਵਾਰੀ ਨੂੰ ਨਾ ਟਪਾਜੀਏ ਤੇ ਕਦੇ ਵੀ ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਆਪਾਂ ਮਿਲ ਜੀਏ। ਕਿਵੇਂ ਮਿਲਣਾ ਹੈ? ਧੰਨ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਵੀ ਬਸ।